ਤੇ ਦੂਜੀ ਗਰੀਬੀ। ਆਪ ਦੇ ਵਿੱਚ ਵੀ ਗੁਰੂ ਨਾਨਕ ਮਹਾਰਾਜ ਦੇ ਵਿੱਚ ਅਤਿਅੰਤ, ਕਿਉਂਕਿ ਗੁਰੂ ਨਾਨਕ ਮਹਾਰਾਜ ਨੇ 27 ਰਾਗਾਂ ਦੇ ਵਿੱਚ ਕੀਰਤਨ ਗਾਇਆ ਹੈ, ਪਰ ਆਪਣੇ ਆਪ ਨੂੰ ਰਾਗੀ ਨਹੀਂ ਅਖਵਾਇਆ। ਬਾਬੇ ਨਾਨਕ ਨੇ ਬਾਣੀ ਉਚਾਰਨ ਕੀਤੀ, ਪਰ ਆਪਣੇ ਆਪ ਨੂੰ ਕਦੇ ਵੱਡਾ ਨਹੀਂ ਅਖਵਾਇਆ। ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ, ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡੇ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਤੇ ਪਰ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਤੋਂ ਜਿੱਥੇ ਵੀ ਬਾਬੇ ਨਾਨਕ ਨੇ ਬਾਣੀ ਦਾ ਸ਼ਬਦ ਉਚਾਰਨ ਕੀਤਾ ਹੈ, ਲਾਸਟ ਸ਼ਬਦ ਦੇ ਵਿੱਚ ਨਾਨਕ ਨੀਚ ਕਹੈ ਵਿਚਾਰ। ਨਾਨਕ ਦਾਸ ਕਦੇ ਆਪਣੇ ਆਪ ਨੂੰ ਦਾਸ ਕਿਹਾ, ਕਦੇ ਆਪਣੇ ਆਪ ਨੂੰ ਨੀਚ ਕਹਿ ਕੇ ਗੁਰੂ ਨਾਨਕ ਮਹਾਰਾਜ ਜੀ ਪੁਕਾਰਦੇ ਨੇ। ਗੁਰੂ ਨਾਨਕ ਤੋਂ ਉੱਚਾ ਵੀ ਵੱਡਾ ਵੀ ਕੋਈ ਨਹੀਂ, ਤੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਤੋਂ ਜਗਤ ਦੇ ਵਿੱਚ ਨੀਵਾਂ ਵੀ ਕੋਈ ਨਹੀਂ। ਗੁਰਬਾਣੀ ਨੇ ਤਾਂ ਬਕਾਇਦਾ ਹਦਾਇਤ ਕੀਤੀ ਹੈ ਕਿ ਬੰਦਿਆ ਮਿੱਠਾ ਬੋਲੇ ਨਿਭ ਚੱਲੈ, ਸੇਜੈ ਰਵੈ ਪਧਾਰ। ਇਹ ਤੇਰੀ ਦੇਹੀ ਨੂੰ ਦੋ ਸ਼ਿੰਗਾਰ ਪਰਮਾਤਮਾ ਵੱਲੋਂ ਲੱਗੇ ਨੇ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿਣ ਲੱਗੇ, ਪਰਮਾਤਮਾ ਨੇ ਤੈਨੂੰ ਸ਼ਿੰਗਾਰ ਬਖਸ਼ੇ ਨੇ। ਉਹ ਦੋ ਸ਼ਿੰਗਾਰ ਕਿਹੜੇ ਨੇ? ਸਾਰੀਆਂ ਸੰਗਤਾਂ ਭਾਈ ਪ੍ਰੇਮ ਦੇ ਨਾਲ ਪੜ੍ਹੀਏ। ਉਹ ਮਿੱਠਾ ਬੋਲਣਾ ਨਿਉ ਕੇ ਜਗ ਚੱਲਣਾ, ਦੇਹੀ ਦੇ ਸ਼ਿੰਗਾਰ ਬੰਦਿਆ। ਬੋਲਣਾ ਨਿਉ ਕੇ ਜਗ ਚੱਲਣਾ, ਦੇਹੀ ਦੇ ਸ਼ਿੰਗਾਰ ਬੰਦਿਆ।
ਇਹ ਦੇਹੀ ਦੇ ਦੋ ਸ਼ਿੰਗਾਰ ਨੇ ਜ਼ਿੰਦਗੀ ਦੇ।